ਚਲੋ ਜੀ, ਆਪਾਂ ਚੱਲੇ ਆ ਬਾਜ਼ਾਰ ਹੁਣ। ਸਰਦਾਰ ਜੀ ਆ ਗਏ ਨੇ ਹੁਣ ਗੱਡੀ ਤੇ ਘੁਮਾਉਣ ਨੂੰ। ਬਹੁਤ ਟਾਈਮ ਹੋ ਗਿਆ ਸੀ ਘਰੇ ਬੈਠਿਆਂ ਨੂੰ।
ਮਾੜੀ ਪੈਪ ਪਿੱਛੇ ਦੇਖੀ, ਪੈਪ ਥੱਲੇ ਪਾੜ ਜੂਗੀ।
ਅੱਗੇ ਕਰੋ, ਅੱਗੇ ਥੋੜੀ ਜੀ ਅੱਗੇ ਕਰੋ ਗੱਡੀ ਨੂੰ। ਅੱਗੇ ਕਰ ਲਓ, ਨੀਚੇ ਵੀ ਉਹ।
ਚਲੋ ਅੱਗੇ ਕਰਦਾ ਮੈਂ।
ਚਲੋ। ਚਲੋ। ਸਮਾਨ ਆਪਾਂ ਸਲਿੱਪ ਨਹੀਂ ਬਣਾਈ ਨਾ।
ਸਲਿੱਪ ਬਣਾਉਣੀ ਸੀ ਫਿਰ।
ਯਾਦ ਕਰਾ ਦੇ। ਚੱਲ, ਇੱਕ ਤਾਂ ਇਨਰ ਲੈਣੇ ਆ ਮੁੰਡੇ ਸਲੈਕਸ। ਦੋ ਤਾਂ।
ਅੱਛਾ।
ਇੱਕ ਆਪਾਂ ਲੈਣੀ ਹੈਗੀ ਉਹ
ਕੀ?
ਕਲੀ, ਯਾਦ ਰੱਖਿਓ।
ਕਲੀ? ਕਿਹੜੀ ਕਲੀ?
ਉਹ ਪਤੀਲੇ ਕਰਨ ਵਾਲੇ ਪਏ ਆ ਕਲੀ ਆਪਣੇ।
ਅੱਛਾ।
ਲਿਆ ਪਿਆ ਕਲੀ ਉਹ ਤੋਂ। ਇੱਕ ਸੁਖਮਨ ਦੀ ਲੈਣੀ ਹੈ ਲੋਅਰ।
ਹੋਰ?
ਬਸ ਫਰੂਟ ਤਾਂ ਕੱਲ ਮੰਗਵਾ ਹੀ ਲੈਤੇ ਸੀਗੇ।
ਕਿੰਨੂ ਲਿਆਵਾਂ, ਜੂਸ ਕੱਢ ਲਾਂਗੇ।
ਹਾਂ, ਕਿੰਨੂ ਲੈ ਆਇਓ। ਹਾਂ, ਸੁਖਮਨ ਨੂੰ ਪਿਆ ਦਿਆ ਕਰੋ। ਤੁਸੀਂ ਤਾਂ ਪਿਆ ਹੀ ਦਿੰਦੇ ਹੋ, ਮੈਨੂੰ ਵਾਲੀ ਕਾਲ ਹੋ ਜਾਂਦੀ ਹੈ।
ਚੱਲ ਜਦੋਂ ਸੁਖਨ ਵਰਗੇ ਸਕੂਲੋਂ ਆਉਂਦੇ ਉਦੋਂ ਤਾਂ ਵਾਪਸ ਆ ਜਾਂਗੇ ਨਾ।
ਦੇਖੋ ਹੁਣ ਕਿੰਨਾ ਟਾਈਮ ਲਾਏਗੀ ਉੱਥੇ ਤੇ ਜਾ ਕੇ।
ਨਹੀਂ ਬਾਹਲਾ ਆਪਾਂ ਬਾਹਲਾ ਸਮਾਨ ਨਹੀਂ ਲੈਣਾ ਅੱਜ। ਜੇ ਮੈਂ ਸਲਿੱਪ ਤੇ ਲਿਖੀਆਂ ਹੋਣ ਤਾਂ ਯਾਦ ਰਹਿੰਦਾ ਮੈਨੂੰ।
ਹੂੰ।
ਨਹੀਂ ਯਾਦ ਨਹੀਂ ਰਹਿੰਦੀ, ਇੱਕ ਵੀ ਚੀਜ਼ ਨਹੀਂ ਯਾਦ ਰਹਿੰਦੀ ਮੈਨੂੰ ਤਾਂ।
ਸਲਿੱਪ ਬਣਾਇਆ ਕਰਨਾ ਪਹਿਲਾਂ ਫਿਰ ਆਪਦੀ।
ਟਾਈਮ ਨਹੀਂ ਸੀਗਾ ਅੱਜ, ਫਿਰ ਬਾਹਲਾ ਲੇਟ ਹੋ ਜਾਣੇ, ਫਿਰ ਐਮੂ ਰੌਲਾ ਪਾਉਂਦੀ ਆ ਕੇ।
ਅਸੀਂ ਫਿਰ ਘਰੇ ਨਹੀਂ ਸਰਨਾ।
ਹੈਂ?
ਨਹੀਂ ਰਹਿ ਪੈਂਦਾ ਮੈਂ ਤਾਂ।
ਹੋਰ ਨਾ ਚੱਲ ਤੁਸੀਂ ਤਾਂ ਰਹਿ ਪਓ ਭੂਆ ਜੀ, ਤੁਸੀਂ ਰਹਿ ਪਓ।
ਉਹ ਘਰੇ ਚੱਲੀਆਂ ਫਿਰ ਕੁਛ ਕਰੀਏ।
ਚੱਲ ਬਿਠਾਓ ਗੱਡੀ 'ਚ ਭੂਆ ਜੀ ਨੂੰ।
ਆ ਖੋਲ ਤੱਕ।
ਚੱਲ ਠੀਕ ਹੈ ਬੂਟੇ, ਚੰਗਾ।
ਚੰਗਾ ਬਈ।
ਮੈਂ ਤੈਨੂੰ ਆਖਿਆ ਸੀ, ਮੈਂ ਕਿਹਾ ਜਿੰਨਾ ਇੱਥੇ ਰਹੀ ਮੱਗਰ ਕੇ ਹੋਇਆ, ਕਹਿੰਦਾ ਨਾ ਪਿੰਡੀ ਚੱਲਾਂਗੇ ਅੱਜ। ਮੈਂ ਕਿਹਾ
ਬੱਸ ਪਤਾ ਨੀ ਕਾ ਵਜੇ ਆਵੇ।
ਬਸ ਤਾਂ ਆਉਣ ਵਾਲੀ ਹੋਊਗੀ, ਟਾਈਮ ਹੋ ਗਿਆ।
ਚੱਲ ਲੰਘ ਜਾ।
3 ਵੱਜ ਗਏ ਨੇ।
ਮੈਂ ਕਿਹਾ ਮੱਗਰ ਕੇ ਰਾਤ ਕੱਟ ਲਾ।
3 ਵੱਜ ਗਏ।
ਤਿੰਨ, 3:15 ਹੋ ਗਏ।
ਬਸ 10-15 ਮਿੰਟ ਤੱਕ ਆ ਜੂਗੀ।
ਤੇ ਮੈਂ ਕਹਿੰਦਾ ਮੱਗਰ ਕੇ ਰਾਤ ਕੱਟ ਲਾ, ਕਹਿੰਦਾ ਨਾ ਅੱਜ ਪਿੰਡੀ ਚੱਲਾਂਗੇ।
ਮੈਨੂੰ ਆਏ ਪਰ ਗੁਰੂ ਬਾਤ ਪਤਾ ਨਹੀਂ ਆਪਣਾ ਆਏ ਦਾ।
ਅੱਜ ਤੁਹਾਨੂੰ ਅਸੀਂ ਪਿੰਡ ਜਾਣ ਹੀ ਨਹੀਂ ਦਿੰਦੇ।
ਸੈਂਡ ਕਰਦੀ ਮਾਸੀ ਵੀਡੀਓ ਮੈਨੂੰ।
ਠੀਕ ਆ, ਠੀਕ ਆ, ਚੱਲ ਚੰਗਾ ਬੂਟੇ।
ਮੈਂ ਕਿਹਾ ਮੱਗਰ ਕੇ ਰਾਤ ਕੱਟ ਲਾਂਗੇ ਆਪਾਂ।
ਚਲੋ ਲਾ ਦਿਓ ਲਾਂਬਾ ਇੱਕ ਦਿਨ ਨਾਲ ਕੀ ਹੈ।
ਨਾ ਇਹ ਤਾਂ ਮੱਗਰ ਕੇ ਆਏ ਆਪ ਤੇ ਵੀ ਆ ਗਏ ਸੀ।
ਮੈਨੂੰ ਤਾਂ ਪਤਾ ਨਹੀਂ ਵੀ ਮੈਂ ਹੀ ਭਰਾ ਦਾ।
ਲੈ,
ਰਾਤ ਮੈਂ ਰਾਤ ਉੱਥੇ
ਹੁਣੀ ਹੁਣੀ ਫੋਨ ਲਾਇਆ ਸੀ ਜੇ, ਹੁਣ ਹੁਣੀ ਆਇਆ ਮੰਮੀ ਵਰਗੇ।
ਤੇ ਮੈਂ ਆਖਿਆ ਸੀ, ਮੈਂ ਕਿਹਾ ਜਿੱਥੇ ਤੂੰ ਨਹੀਂ ਰਹਿੰਦਾ ਆਪਾਂ ਬਾਹਰ ਅੱਜ ਤੂੰ ਸ਼ੱਕ ਕਰਦੇ, ਮੈਂ ਕਿਹਾ ਅਸੀਂ ਮੱਗਰ ਕੇ ਰਾਤ ਕੱਟ ਲਾਂਗੇ।
ਕੱਲ ਨੂੰ ਕਿਤੇ ਚਾਚੇ ਕਾਲੇ ਕਿਹੜਾ ਲੈ ਲੈਣੇ ਤੇ ਆ ਕੇ।
ਚੰਗਾ ਬੂਟੇ।
ਚੰਗਾ ਮਾਸੀ।
ਆ ਜਾ ਤੂੰ ਵੀ।
ਨਹੀਂ, ਮੈਂ ਤਾਂ ਮੰਗੇ ਆਏ ਨੇ ਪਤਾ ਮੈਨੂੰ
ਹੋਰ ਨੇ ਜ਼ੋਰ ਲਾ ਲਾ ਰਿਹਾ ਨਹੀਂ, ਕਹਿੰਦਾ ਮੈਂ ਤਾਂ ਰਹਿੰਦਾ ਸਾਰੀਆਂ ਨੇ।
ਜੇ ਤੂੰ ਫੋਨ ਕਰ ਫੇਰ ਵੀ ਮੈਂ ਚੱਲ ਪਤਾ ਲੱਗਦਾ।
ਹੋਰ ਸਾਰੇ ਉਤਾਰ ਗਏ।
ਆਹ ਭੂਆ ਵਧੀਆ ਹੁੰਦੀ ਆ।
ਇਹ ਭਾਈ ਤੇ ਦਾਣਾ ਪਾਣੀ।
ਆਹ ਟੋਟਾ ਜਿਹਾ ਠੀਕ ਹੀ ਨਹੀਂ ਕੀਤਾ ਸੀ ਆਪਾਂ ਨੇ। ਕਿੱਦੇ ਕੈ ਸਾਲ ਹੋ ਗਏ ਇਹਨੂੰ। ਹੁਣ ਬਣਨਾ ਸ਼ੁਰੂ ਹੋ ਗਿਆ ਹਨਾ।
ਹਾਂ, ਹੁਣ ਬਣਾਉਣਗੇ। ਵੋਟਾਂ ਵੋਟਾਂ ਤਾਂ ਨਹੀਂ ਆਉਂਦੀਆਂ ਹੁਣ?
ਵੋਟਾਂ ਹੁਣ ਆਈ ਗਈਆਂ, ਵੋਟਾਂ ਪਈ ਤੇ ਨੇ।
ਫਿਰ ਵੋਟਾਂ ਦਾ ਕਰਕੇ ਨਾ ਆਉਣਾ ਦੇਣਾ।
ਦੋ ਤਿੰਨ ਤਿੰਨ ਚਾਰ ਜਗ੍ਹਾ ਤਾਂ ਪੈ ਗਈਆਂ।
ਵੋਟਾਂ ਵੇਲੇ ਸੜਕਾਂ ਤੇ ਜ਼ੋਰ ਵੋਟਾਂ ਵੇਲੇ ਹੁੰਦਾ ਫਿਰ। ਜਿਹੜਾ ਵੋਟਾਂ ਤੋਂ ਬਾਅਦ ਰਹਿ ਗਿਆ ਰਹਿ ਗਿਆ ਬਸ, ਜਿਹੜਾ ਪਹਿਲਾਂ ਬਣ ਗਿਆ ਬਣ ਗਿਆ।
ਚਾਰ ਜਗ੍ਹਾ ਪੈ ਗਈਆਂ ਹੁਣ, ਤਿੰਨ ਜਗ੍ਹਾ ਬੀਜੇਪੀ ਆ ਗਈ ਔਰ ਇੱਕ ਜਗ੍ਹਾ ਕਾਂਗਰਸ ਆਈ ਹੈ। ਇਹਨੂੰ ਬੜਾ ਟਾਈਮ ਹੋ ਗਿਆ ਇਹਨੂੰ।
ਤਾਂ ਹਾਂ, ਇਹ ਤਾਂ ਦੋ ਤਿੰਨ ਵਾਰੀ ਸੜਕ ਬਣ ਗਈ ਤੋਂ ਪਹਿਲਾਂ।
ਹੂੰ, ਦੋ ਵਾਰੀ ਬਣ ਗਈ ਦੋ।
ਇੱਥੇ ਕਿੰਨਾ ਜਾਮ ਜਿਹਾ ਲੱਗ ਗਿਆ ਨਾ ਕਿ ਰਸਤਾ ਨੇੜੇ।
ਸਕੂਲ ਹੈ।
ਅੱਛਾ, ਨਹੀਂ ਨਹੀਂ, ਅੱਛਾ ਇਹ ਸਕੂਲ ਤਾਂ ਹੈਗਾ।
ਹਾਂ।
ਗੱਡੀਆਂ ਵੀ ਵਾਲੀਆਂ ਆਉਂਦੀਆਂ, ਇੱਧਰ ਤੇ ਕੋਈ ਰਸਤਾ।
ਹੁਣ ਗੱਡੀਆਂ ਗੱਡੀਆਂ ਗੁੱਡੀਆਂ ਖੜੀਆਂ ਉਧਰ ਦੀ, ਉੱਪਰ ਉਹ ਪੈ ਜਾਂਦਾ ਨਾ, ਇੱਧਰ ਦੀ ਆਉਂਦੇ ਸਾਰੇ ਲਗਭਗ। ਉਹ ਫਾਟਕ ਪੈ ਜਾਂਦਾ, ਫਾਟਕ ਬੰਦ ਹੁੰਦਾ ਗਾ, ਅੱਧਾ ਘੰਟਾ ਖੜਨਾ ਪੈਂਦਾ ਉੱਥੇ ਫਿਰ।
ਅੱਛਾ, ਬਾਹਰ ਆ ਸ਼ਾਇਦ ਤਾਂ ਨਾ।
ਹੂੰ।
ਸੜਿਆ ਸਕੂਲ ਲੋਕ ਇਹ ਤੁਰੀ ਫਿਰ ਜਵਾਕਾਂ ਨੂੰ।
ਹੋਰ ਅੱਧੇ ਅੱਧੇ ਹੁਣ ਤਾਂ ਵੈਸੇ ਵਿਚਾਰਿਆਂ ਨੂੰ ਸਮਝ ਹੀ ਨਹੀਂ ਹੈਗੀ ਕਿਸੇ ਨੂੰ ਹਜੇ।
ਪੈਸੇ ਕਿਹੜੇ ਘੱਟ ਲੈ, ਉਨੇ ਪੈਸੇ ਲੈ ਲੈਂਦੇ ਨੇ।
ਉਹਨੀ ਇਹ ਲੈਂਦੇ ਹੈਗੇ। ਹਾਂ, ਕੱਖ ਨਹੀਂ ਆਉਂਦਾ ਬੱਚਿਆਂ ਨੂੰ ਤੇ ਜਿਹੜਾ ਅਵਨੀਤ ਨੂੰ ਜਮਾ ਨਹੀਂ ਆਉਂਦਾ ਕੁਛ ਵੀ। ਵਾਹਵਾ ਚੰਗਾ ਹੋਇਆ ਕਹਿ ਕੇ ਲਵਾਤੀ ਉੱਥੇ, ਹੁਣ ਉਹੀ ਭੈਣ ਮੂੰਹ ਨਾਲ ਮੰਨਦੀ ਆ।
ਹੂੰ।
ਇਹ ਤਾਂ ਬਾਹਲੇ ਜਾਮ ਜਿਹੇ ਲਾਈ ਬੈਠੇ ਥਾਂ ਥਾਂ। ਆਹ ਤਾਂ ਮੰਡੀ ਆ ਗਈ ਨਾ।
ਟਰੈਕਟਰ ਦਾਣਾ ਮੰਡੀ ਆ ਗਈ।
ਦਾਣਾ ਮੰਡੀ ਆ ਗਈ, ਝੋਨਾ ਵਾਲੇ ਹੋਣਗੇ ਤਾਂ। ਤੁਸੀਂ ਵੀ ਅੱਜ ਬਾਹਲੇ ਰਸ਼ ਜੇ ਵੀ ਲੈ ਕੇ ਆਏ ਗੱਡੀ।
ਗੱਡੀ ਤਾਂ ਰੋਜ਼ ਰੋਜ਼ ਇੱਧਰ ਹੀ ਲੈ ਕੇ ਆਉਂਦੇ ਆ, ਅੱਜ ਉਹੀ ਵੈਸੇ ਉਹ ਉੱਧਰ ਦੀ ਤਾਂ ਫਾਟਕ ਲੱਗਿਆ ਹੁੰਦਾ ਮੂਹਰੇ, ਫਿਰ ਉੱਧਰ ਦਾ ਰਸ਼ ਘੱਟ ਹੁੰਦਾ, ਇੰਨੀ ਰਸ਼ ਤੋਂ ਅੱਧਾ ਘੰਟਾ ਫਾਟਕ ਤੇ ਖੜ੍ਹਨਾ ਪੈਂਦਾ।
ਛੋਟੇ ਰੋਡ।
ਉਹ ਸੜਕ ਵੀ ਖਰਾਬ ਹੈਗੀ।
ਚਲੋ ਜੀ, ਆ ਗਿਆ ਆਪਣਾ ਛੋਟਾ ਜਿਹਾ ਸ਼ਹਿਰ ਮੌੜ ਮੰਡੀ।
ਅੱਧਾ ਕਿੱਲੋ।
ਤੁਹਾਨੂੰ ਹੈਗੀ ਪਰਖ ਪੁਰਖ ਵਧੀਆ ਦੀ?
ਪਰਖ ਪੁਰਖ ਤਾਂ ਮੈਨੂੰ ਕੀ ਹੈ, ਮੈਂ ਤਾਂ ਪਹਿਲੀ ਵਾਰ ਲੈਤੀਆਂ ਇਹ। ਇਹ ਸਫ਼ਰ ਨੂੰ ਇਹਦਾ ਕੀ ਫਰਕ ਹੋਊ ਹੁਣ, ਇਹਦਾ ਕੀ ਫਰਕ ਹੈ?
ਬਈਆਂ ਇਹਨੂੰ ਉਹਨੂੰ ਤਾਜ਼ੀਆਂ ਜਿਹੀਆਂ ਹੋਣਾ ਪਤਾ ਲੱਗਦਾ ਹੈ।
ਤਾਜ਼ੀਆਂ ਪਈਆਂ ਉਹਨਾਂ ਲਿਬੜੀਆਂ ਜਿਹੀਆਂ, ਲਿਬੜੀਆਂ ਜਿਹੀਆਂ, ਪਤਾ ਨਹੀਂ ਤਾਜ਼ੀਆਂ ਪਈਆਂ ਮੈਨੂੰ ਦੁਬਾਰੀਆਂ।
ਮੈਨੂੰ ਤਾਂ ਸੁੱਕੀਆਂ ਲੱਗਦੀਆਂ ਮੈਨੂੰ ਤਾਂ।
ਆਹ ਸ਼ੱਕਰ ਕੰਦੇ ਇਹਨਾਂ ਨੇ ਉਹ ਜੀ ਖਾ ਲਾ ਭੁੰਨ ਕੇ।
ਕਰ ਲੈ।
ਗੁਰਿੰਦਰ ਕਹਿੰਦਾ ਮੈਂ ਤਾਂ ਖਾਧੀਆਂ ਨਹੀਂ ਕਹਿੰਦਾ ਕਿਤੇ। ਮੈਂ ਕਿਹਾ ਦੇਖ ਤੂੰ ਦੇਖ ਕੇ ਵਧੀਆ ਲੈਂਦੀਆਂ।
ਇਹਦਾ ਬਾਲ ਕੇ ਵਧੀਆ ਕਰਨਾ ਲੈ।
ਕਹਿੰਦਾ ਮੈਨੂੰ ਤਾਂ ਵਧੀਆ ਦਾ ਵੀ ਨਹੀਂ ਪਤਾ, ਕਹਿੰਦਾ ਮੈਂ ਤਾਂ ਖਾਧੀਆਂ ਵੀ ਨਹੀਂ ਕਿਤੇ। ਮੈਂ ਕਿਹਾ ਮੈਨੂੰ ਤਾਂ ਪੁਰਾਣੀਆਂ ਲੱਗਦੇ ਫੁੱਫੜ ਜੀ।
ਉਹ ਬਣਾਈ ਉਹ ਪਈਆਂ ਹੋਈਆਂ ਖਾ ਚੁੱਕੇ ਹੁਣ ਛਾਉਣ ਦੀਆਂ ਲੱਗੀਆਂ ਗਾ ਹੁਣ ਇਹ।
ਨਹੀਂ ਹੁੰਦੀਆਂ ਤਾਂ ਇਹ ਚੰਗੀਆਂ ਨੇ, ਇਹਦਾ ਆਲੂਆਂ ਉੱਬਲ ਜਾਂਦੀਆਂ ਨਾ, ਉੱਬਲ ਜਾਂਦੀਆਂ ਆਲੂਆਂ ਮੂੰਹ ਦਾ ਬਾਲ।
ਨਾ ਪਾਲ ਕੇ ਨੂੰ ਉਹ ਵੀ ਲੋਟ ਆਈ ਜਾਂਦੇ।
ਇਹਦਾ ਕਲਾਜ ਲੈਂਦੇ ਮੂੰਹ ਦੇ ਰੋਜ਼ ਕਹਿੰਦੀ ਸੀ ਮੰਮਾ ਮੈਨੂੰ ਠੰਡ ਲੱਗਦੀ ਹੈ।
ਹਾਂ,
ਮਤਲਬ ਵੱਧਮਾਨ ਨਾਲ ਤਾਂ ਮਿਲੇ ਨਹੀਂ ਫਿਰ ਵੀ।
ਚੱਲ ਵਧੀਆ ਆਹ ਤਾਂ ਵਧੀਆ ਨਾ, ਉਹਦੀ ਕੋਟੀ ਰਲ ਗਈ ਨਾਲੇ।
ਜਵਾਕ ਤਾਨੇ ਦਾ ਜਾ
ਹਾਂ, ਡਰੈਸਾਂ ਨਹੀਂ ਲੈਂਦੇ ਹੈਗੇ।
ਹਾਂ ਨਾ, ਹੱਥ ਵਧੀਆ ਮਿਲੇ। ਸਾਢੇ ਸੱਤ ਦਾ ਮੈਂ ਕਿਹਾ ਤੇਰਾ ਪਾਪਾ,
ਆ ਹਮੂ ਨਾਲ ਦੀ ਕੈਪ ਹੈ ਮੂੰਹ ਦੀ। ਉਹ ਕਹਿੰਦੇ ਆਹ ਕਹਿੰਦੇ ਉਹ ਨਹੀਂ ਹੈਗੀ ਪੱਛਮ ਮੰਮੂ ਉਹ ਨਹੀਂ ਹੁੰਦੀ ਵੀ ਆਪਣੇ ਜਿਵੇਂ ਨਹੀਂ ਖੁਰਕੀ ਹੋਣ ਲੱਗ ਜਾਂਦੀ ਹੈ।
ਮੈਂ ਕਿਹਾ
ਦੂਜੀ ਹੁੰਦੀ ਹੈ, ਸੂਤੀ ਜੀ ਹੁੰਦੀ ਥੋੜੀ ਜਿਹੀ ਕਾਟਨ ਜੀ ਵਾਂਗੂ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਅੱਛਾ ਲੱਗੀ ਆ, ਉਹਨਾਂ ਨਹੀਂ ਇਹ ਤਾਂ ਨਹੀਂ ਹੁੰਦੀ ਗੀ।
ਹੰਮੂ ਦੀ ਵੀ ਨੀ ਕਰਦੀ ਉਹ ਦੂਜੀ ਥੋੜੀ ਕਾਟਨ ਜੀ ਵਾਂਗੂ ਆ।
ਨਹੀਂ ਹੁੰਦੀ ਹੈ, ਇਹ ਨਹੀਂ ਹੁੰਦੀ, ਇਹ ਨਹੀਂ ਹੁੰਦੀ। ਕਹਿੰਦੀ ਮੇਰੇ ਪਾਪਾ ਤਾਂ ਆਇਆ, ਤੇਰਾ ਪਾਪਾ ਆ ਗਿਆ।
ਆਹ ਸੁਖਮਨ ਦੀ ਕੈਪ ਲਿਆਂਦੀ।
ਕਹਿੰਦੀ ਆਇਆ, ਕਹਿੰਦਾ ਆਇਆ ਨਹੀਂ ਮੇਰੇ ਪਾਪਾ, ਤੂੰ ਮੇਰੇ ਸ਼ਰਤ ਲਾ ਕੇ ਗਈ ਹੈ। ਮੇਰੇ ਪਾਪਾ ਕਹਿੰਦੀ ਆਇਆ ਨਹੀਂ।
ਆ ਐਮੂ ਦੇ ਸਲੈਕਸ ਲੈਂਦੇ ਦੋ। ਇੰਦਰ ਦਾ ਸਲੈਕਸ ਵਾਲੀ ਹੋਰ ਹੀ ਹੋਈਆਂ ਪਈਆਂ ਹੋਈਆਂ, ਪੰਜਾਬੀ ਨੀਚੇ ਦੀ ਪਾਉਂਦੀ ਸੀ ਭੂਆ ਜੀ, ਉਹ ਅਲਖ ਜੀ ਮੰਨਦੀ ਸੀਗੀ, ਭੀੜੀਆਂ ਸੀ ਵਾਲੀਆਂ ਟਾਈਟ
ਵਧੀਆ ਤਾਂ
ਜਵਾਕ
ਜਿਹੀ ਵਾਲੀਆਂ ਹੋਣ ਲੱਗ ਗਏ। ਆਹ ਸੁਖਮਨ ਦੀ ਲੋਅਰ ਲਈ, ਕਹਿੰਦਾ ਕਾਰਗੋ ਖੁੱਲੀ ਜਿਵੇਂ ਐਮੂ ਦੇ ਹੀ ਪੈਣਾ ਸੀ ਵੱਡੀ ਦੇ, ਵੱਡੀ ਐਮੂ ਦੇ।
ਕੌਣ ਕਹਿੰਦਾ ਕਰ?
ਭਾਈ ਕਹਿੰਦੇ ਆਹ ਭਾਈ ਕਹਿੰਦੇ ਟ੍ਰੈਂਡ ਆ ਇਹਦਾ, ਟ੍ਰੈਂਡ ਵਾਲੇ ਦੇ ਹੁਣ ਕਹਿੰਦਾ ਹੰਮੂ ਦੇ ਵੀ ਜਿਵੇਂ ਸੁਖਮਨ ਤਾਂ ਪਤਲਾ ਗਾ, ਭੈੜੀ ਲੱਗੂਗੀ ਕਿ ਨਹੀਂ ਲੱਗਦੀ?
ਹੁਣ ਇਹ ਸਾਰੇ ਨਿੱਕੇ ਪਈ ਹੋਏ।
ਨਹੀਂ ਲੱਗਦੀ।
ਨਹੀਂ ਲੱਗਦੀ ਲੈ।
ਮੁੰਡਾ ਫੁੱਲੂਗਾ ਵੀ
ਉਹ ਤਾਂ ਸਹੀ ਹੈਗਾ।
ਆ ਚਾਹ ਕੇ ਢਿੱਲੀ ਹੋ ਜੂਗੀ।
ਮੈਂ ਕਹਿੰਦਾ ਛੋਟੀ ਨਾ ਹੋਵੇ, ਕੱਦ ਕਦ ਵੀ ਜਵਾਕ ਨੂੰ ਵਧੀਆ ਸਾਨੂੰ
ਹਾਂ
ਮੈਂ ਘਰੇ ਪਾਉਣੀ ਉੱਪਰ ਜੀ ਤਾਂ ਸਰਦੀਆਂ ਵਾਲੀ।
ਕਰੇ ਆਪਾਂ ਕੱਦ ਵੀ ਵਧੀਆ ਨਾ
ਹਾਂ, ਦੋ ਤਾਂ ਉਹਦੇ ਹੈਗੀਆਂ ਸੀਗੀਆਂ ਇੱਕ ਤਾਂ ਫਿਰ ਨਾ
ਕੀ ਨਾ ਇਹ ਕਿਹੜਾ ਕੋਈ ਲੀੜਾ ਪਾੜਦਾ
ਜਿਹੜਾ ਰੋਜ਼ ਹੀ ਇਹ ਪਾੜ ਜੂਗੀ
ਨਹੀਂ, ਲੀੜਾ ਪਾੜਦਾ ਨਹੀਂ ਰੋਜ਼।
ਵਧੀਆ ਕੱਪੜਾ ਹੈ,
ਤੈਨੂੰ ਕਹਿਣਾ ਮੈਨੂੰ
ਹਾਂ, ਪੈਸੇ ਲੱਗ ਜਾਣ।
ਮਹਿੰਗੀ।
2-2.5 ਸਾਲ ਤਾਂ ਹੋਵੇ ਜਵਾਕ, 3 ਸਾਲ ਹੋਵੇ ਜਵਾਕ ਦੇ।
ਕਾਹਦੇ ਚ ਪਾ
ਆ ਸਾਡੀ ਹੁਣ ਜੱਸੀ ਐਡੇ ਐਡੇ ਪਾਉਂਦੇ ਨਾਲ ਲਿਆਇਆ, ਹੁਣ ਖੁੱਲੀਆਂ ਪਵਾਉਂਦੇ ਨੇ।
ਉੱਥੇ ਖੜੇ ਸੀ ਬੂਟੇ ਵਰਗੇ ਸਾਰੇ।
ਆ ਚੜਾ ਕੇ ਮੈਂ ਇੱਥੇ ਉੱਤਰ ਗਈ ਇੱਥੇ ਗਲੀ ਦੇ ਮੋੜ ਤੇ।
ਹੋਰ ਇਹਦਾ ਸਾਨੂੰ ਤਾਂ ਕਹਿੰਦੇ।
ਅਸੀਂ ਇੱਧਰ ਦੀ ਵਾਗੇ, ਮਤਲਬ ਤੂੰ ਇੱਧਰ ਦੀ ਆ ਗਈ।
ਹਾਂ, ਇੱਧਰ ਦੀ ਆਈ ਆ ਮੈਂ।
ਵੈਸੇ ਆਏ ਹੋ ਗਏ, ਅਸੀਂ ਉੱਤਰੀ ਬਾਗੇ
ਹਾਂ,
ਤੇ
ਆਈ ਹਾਂ ਬਸ।
ਤੇ
ਮੈਂ ਤਾਂ ਬਾਈ ਦੱਸਿਆ ਰਾਜਾ,
ਤੇਰੀ ਵੀ ਆਏ ਆ ਗਏ ਇੱਥੇ।
ਮੈਂ ਉੱਥੇ ਉੱਤਰ ਗਈ ਤੇ।
ਮੈਂ ਕਿਹਾ ਬਾਈ ਜਾਂਦਾ ਗੱਡੀ ਲਈ, ਤੇ ਮੈਂ ਕਿਹਾ ਭੂਆ ਜੀ ਵੀ ਖੜੇ ਫੁੱਫੜ ਜੀ।